ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਹਵਾਵਾਂ ਨੇ ਵੀ ਰੁੱਖ ਮੋੜਿਆ, ਮੌਸਮ ਵੀ ਹੁਣ ਪਾਸਾ ਵੱਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਸ਼ਹਿਰਾਂ ਵਿੱਚ ਧੂੰਏਂ ਉੱਡਦੇ, ਪਿੰਡੀਂ ਪਹੁੰਚੀਆਂ ਨੇ ਬੱਸਾਂ ਅਤੇ ਆਟੋਆਂ। ਫੁੱਲਾਂ ਉੱਤੇ ਖੇਡਦੀਆਂ ਹੁਣ ਦੇਖੀਆਂ ਨਾ ਕਿਧਰੇ ਵੀ ਕਾਟੋਆਂ। ਹਵਾ ਵਿੱਚ ਪ੍ਰਦੂਸ਼ਣ, ਸਾਫ਼ ਸੁਥਰੀ ਕਾਇਨਾਤ ਸਭ ਚੱਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਖਾਣਾ ਪੀਣਾ ਜ਼ਹਿਰੀ ਹੋ ਗਿਆ, ਕੀਟਨਾਸ਼ਕਾਂ ਤੇ ਖਾਦਾਂ ਜੋ ਖਿਲਾਰੀਆਂ। ਵੱਧ ਝਾੜ ਵੱਧ ਨੋਟ ਨੇ ਨਾਲ ਦਿੱਤੀਆਂ ਨੇ ਵੱਧ ਹੀ ਬਿਮਾਰੀਆਂ। ਕੈਂਸਰ ਅਟੈਕ ਵੱਧ ਗਏ, ਕੈਂਸਰ ਅਟੈਕ ਵੱਧ ਗਏ, ਉਹੀ ਧੰਨ ਨੇ ਜੋ ਜੂਨ ਪੂਰੀ ਕੱਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਪੰਜਾਂ ਪਾਣੀਆਂ ਦੀ ਜੋ ਸੀ ਧਰਤੀ, ਕਦੇ ਦੇਖੇ ਸੀ ਹਲਟ ਇੱਥੇ ਚੱਲਦੇ। ਅੱਜ ਪਾਣੀ ਡੂੰਘੇ ਜਾ ਰਹੇ, ਲਾਲੇ ਪੈ ਗਏ ਨੇ ਇੱਥੇ ਹੁਣ ਕੱਲ੍ਹ ਦੇ। ਚੇਰਾਪੂੰਜੀ ਵਾਲੀਆਂ ਫਸਲਾਂ, ਬੀਜ ਬੀਕਾਨੇਰ ਕਰ ਇਹਨੂੰ ਜੱਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਰੌਲਾ ਰੱਪਾ ਸ਼ੋਰ ਵਧਿਆ, ਡੀਜੇ ਡੈਕ ਤੇ ਸਪੀਕਰ ਕ੍ਰਾਂਤੀ। ਕਿੱਥੇ ਬੰਦਾ ਲੁਕ ਬਹਿ ਜਾਵੇ, ਹੁਣ ਮਿਲਦੀ ਨਾ ਕਿਧਰੇ ਵੀ ਸ਼ਾਂਤੀ। ਇਕੱਲੇ ਬਹਿ ਕੇ ਸੋਚਿਓ ਜ਼ਰਾ, ਕੀ ਖੋਇਆ ਅਤੇ ਕੀ ਅਸੀਂ ਖੱਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਕੀ ਹੋਇਆ ਪੰਛੀਆਂ ਦਾ, ਕੀ ਹੋਇਆ ਪੰਛੀਆਂ ਦਾ, ਚਿੜੀ ਚੂਕਦੀ ਸੀ ਘੁੱਗੀ ਕਦੇ ਬੋਲਦੀ। ਅੰਬਰਾਂ ਤੇ ਇੱਲ ਉੱਡਦੀ, ਕੋਇਲ ਕੂਕਦੀ ਸੀ ਕੰਨੀਂ ਰਸ ਘੋਲਦੀ। ਹੰਸ ਤੇ ਬਬੀਹੇ ਕਿੱਥੇ ਗਏ, ਹੰਸ ਤੇ ਬਬੀਹੇ ਕਿੱਥੇ ਗਏ, ਕੋਈ ਦੱਸੇ ਇਕਬਾਲ ਕਿਉਂ ਘਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। ਹਰੇ ਹਰੇ ਪੱਤਿਆਂ ਤੇ ਫੁੱਲ ਸੂਹੇ ਹੁਣ ਖਿੜਨੋਂ ਹੀ ਹਟ ਗਏ। Thank you.